ਹੋਊਗਾ।
ਸਾਥੋਂ ਪਾਣੀ ਕਿਵੇਂ ਲੈ ਜਾਣਗੇ ਜੀ ਇੱਥੋਂ? ਐਂ ਕਿਵੇਂ ਲੈ ਜਾਣਗੇ ਪਾਣੀ ਸਾਥੋਂ? ਤੇ ਕੱਲ ਨੂੰ ਉਹਨਾਂ ਨੇ ਫਿਰ ਸਾਥੋਂ ਕ- ਕ- ਚੌਲ ਨਹੀਂ ਲੈਣੇ? ਐਸੇ ਪਾਣੀ ਨਾਲ ਹੀ ਹੋਣੇ। ਅਸੀਂ ਕਿਹੜਾ ਪਾਣੀ ਹੈ ਕਿ ਤੈਨੂੰ ਵੇਚਣਾ ਕਿਸੇ ਨੂੰ? ਬਿਜਲੀ ਬਣਦੀ ਹੈ, ਬਿਜਲੀ ਵੀ ਅਸੀਂ ਚੌਲਾਂ ਵਾਸਤੇ, ਖੇਤਾਂ ਵਾਸਤੇ ਵਰਤ- ਵਰਤਦੇ ਹਾਂ। ਐਂ ਕਿਵੇਂ ਲੈ ਜਾਣਗੇ ਪਾਣੀ ਜੀ ਇੱਥੋਂ? ਅਸੀਂ ਅਸੀਂ ਬੈਠੇ ਹਾਂ ਇੱਥੇ।
bbmb ਦੇ ਵੱਲੋਂ ਪਹਿਲਾਂ ਸਥਾਈ ਮੈਂਬਰਸ਼ਿਪ ਪੰਜਾਬ ਦੀ ਖਤਮ ਕੀਤੀ ਗਈ, ਕੋਟਾ ਪੰਜਾਬ ਦਾ ਜਿਹੜਾ ਘਟਾਇਆ ਗਿਆ, ਤੀਜੀ ਵਾਰ ਇਹ ਚੀਜ਼ ਅ, ਲੱਗਦਾ ਹੈ ਕਿ ਹੁਣ ਇਹ ਵੀ ਕੇਸ ਕਿਤੇ ਨਾ ਕਿਤੇ ਤੁਹਾਨੂੰ ਬੜੇ ਸਟਰੋਂਗਲੀ ਲੜਨ ਦੀ ਲੋੜ
ਲੜ ਰਹੇ ਹਾਂ ਜੀ। ਪਹਿਲਾਂ ਐਸਵਾਈਐਲ ਵਾਲਾ ਲੜਿਆ, ਐਸਵਾਈਐਲ ਦਾ ਮੁੱਦਾ ਹੁਣ ਉੱਠਦਾ।
ਜੀ।
ਬਾਦਲ ਸਾਹਿਬ ਹੋਰੀ ਉਹ- ਉਦੋਂ ਕੱਢ ਲੈਂਦੇ ਸੀ ਵੋਟਾਂ ਵੇਲੇ, ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ ਪੰਜਾਬੀਓ। ਕੁਰਬਾਨੀਆਂ ਦੇਣ ਲਈ ਅਸੀਂ ਤਿਆਰ ਹੋ ਜਾਈਏ? ਹੈ ਜੀ, ਆਪ ਕਢਾਈਆਂ ਨੇ ਨਹਿਰਾਂ ਨਾਲੇ, ਆਪ ਸਰਵਿਆਂ ਦੀ ਇਜਾਜ਼ਤਾਂ ਦਿੱਤੀਆਂ ਨੇ, ਤੇ ਹੁਣ ਬਾਅਦ 'ਚ ਸਾਥੋਂ ਕੁਰਬਾਨੀਆਂ ਮੰਗਦੇ ਆ। ਹੁਣ ਉਹਨਾਂ ਦੇ ਬਦਲੇ ਉੱਥੇ ਹੋਟਲ ਹੋਟਲਾਂ ਵਾਸਤੇ ਜ਼ਮੀਨਾਂ ਲਈਆਂ ਉੱਥੇ ਗੁੜਗਾਉਂ 'ਚ। ਸਾਰਾ ਕੁਝ ਤਾਂ ਮੈਂ ਉੱਥੇ ਕਲੀਅਰ ਕਰਤਾ ਸੀ ਜਦੋਂ ਡਿਬੇਟ 'ਚ ਆਏ ਨਹੀਂ ਸੀ ਇਹ। ਮੇਰੇ ਕੋਲ ਕੱਲੀ ਕੱਲੀ ਬੂੰਦ ਦਾ ਹਿਸਾਬ ਪਿਆ ਜੀ ਕਿ ਕਿੰਨਾ ਪਾਣੀ ਕਿੱਥ- ਕਿਹਨੂੰ ਜਾਂਦਾ, ਕਿੱਥੇ ਜਾਂਦਾ। ਸੋ ਇਹ ਐਦਾਂ ਦੋਨੇ ਜਾਣੇ ਇਕੱਠੇ ਹੋ ਕੇ ਐ ਪੰਜਾਬ ਨੂੰ ਡਿਕਟੇਟ ਨਹੀਂ ਕਰ ਸਕਦੇ।
ਸਾਰੀਆਂ ਪਾਰਟੀਆਂ ਨੂੰ ਲੱਗਦਾ ਇਕੱਠੇ ਹੋਣ ਦੀ ਲੋੜ ਹੈ ਜੀ।
ਹਾਂਜੀ।
ਪੱਕਾ ਧਰਨਾ ਤਾਂ ਇੱਥੇ ਲਾਤਾ, ਪਰ ਇਸ ਤੋਂ ਬਾਅਦ ਹੁਣ ਕੋਰਟ ਦਾ ਰੁਖ ਕਰੋਗੇ, ਕੀ ਕਰੋਗੇ, ਪੰਜਾਬ ਕਿਵੇਂ ਕਰੇਗਾ ਜੀ, ਰਣਨੀਤੀ ਕੀ ਰਹੇਗੀ?
ਲੀਗਲੀ ਲੜਾਈ ਕੀ ਹੋ ਸਕਦੀ ਜੀ?
ਕਿਉਂਕਿ ਕੱਲ੍ਹ
ਲੀਗਲੀ ਕਾਹਦੀ ਲੜਾਈ ਹੈ ਜੀ? ਜਿਹੜਾ ਕੋਟਾ ਤੁਹਾਨੂੰ ਦਿੱਤਾ, ਤੁਸੀਂ ਆਪਦਾ ਖਤਮ ਕਰ ਲਿਆ ਮਾਰਚ 'ਚ। ਹੁਣ ਕਹਿੰਦੇ ਫਾਲਤੂ ਦਿਓ। ਹਜੇ ਵੀ ਅਸੀਂ ਵਾਧੂ ਦੇ ਰਹੇ ਹਾਂ ਤੇ ਮਾਨਵਤਾ ਦੇ ਆਧਾਰ ਤੇ, ਹਿਊਮਨਟੇਰੀਅਨ ਗਰਾਊਂਡ ਤੇ ਅਸੀਂ ਦੇ ਰਹੇ ਹਾਂ ਕਿ ਚਲੋ ਪਾ- ਪੀਣ ਨੂੰ ਦੇ ਦਾਂਗੇ ਅਸੀਂ। ਹਾਲਾਂਕਿ ਉਹਨਾਂ ਦੀ ਮੈਂ ਚਿੱਠੀ ਵੀ ਲਿਖੀ ਹੈ ਨਾਇਬ ਸਿੰਘ ਸੈਣੀ ਨੂੰ, ਉਹਨਾਂ ਦੀ ਆਬਾਦੀ ਮੁਤਾਬਕ ਉਹਨਾਂ ਨੂੰ ਸਤਾਰਾਂ ਸੌ ਜਿਹੜਾ ਕਿਊਸਿਕ ਪਾਣੀ ਚਾਹੀਦਾ। ਇਸ ਵਕਤ ਇਸ ਸੰਤਾਲੀ ਸੌ ਜਾ ਰਿਹਾ, ਦੇ ਰਹੇ ਹਾਂ। ਪਰ ਵੀ ਚਲੋ ਪੰਜਾਬ ਹਰਿਆਣਾ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਨਾ। ਸਰਕਾਰਾਂ ਤਾਂ ਇਹ ਤਾਂ ਰਾਜਨੀਤੀ ਕਰਦੇ ਨੇ। ਆ ਤਿੰਨ ਮਹੀਨੇ ਪਹਿਲਾਂ ਅਸੀਂ ਦਿੱਲੀ ਵਾਸਤੇ ਪਾਣੀ ਮੰਗਦੇ ਸੀ, ਉਹ ਦਿੱਲੀ ਦਾ ਰੋਕੀ ਬੈਠੇ ਸੀ। ਵਕਤ ਬਹੁਤ ਵੱਡੀ ਚੀਜ਼ ਹੈ, ਵਕਤ ਤੋਂ ਡਰੀਏ, ਠੀਕ ਹੈ ਨਾ? ਸੋ ਇਹ ਇਹ ਕਰਦੇ ਆ ਚਲਾਕੀਆਂ, ਬਦਮਾਸ਼ੀਆਂ ਵੀ ਬਾ- ਬਾਈਪਾਸ ਹੀ ਕਰ ਦੋ, ਪੰਜਾਬ ਨੂੰ ਕੌਣ ਪੁੱਛਦਾ? ਪੰਜਾਬ ਪੰਜਾਬ ਤੋਂ ਬਿਨਾਂ bbmb ਕਾਹਦੀ ਹੈ?
ਸੈਣੀ ਦਾ ਇਹ ਅੱਜ ਦਾ ਬਿਆਨ ਹੈ, ਪਹਿਲਾਂ ਵੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਰਿਸ਼ਤੇਦਾਰ ਨੇ, ਮੈਂ ਤਾਂ ਕੁਛ ਉਹਨਾਂ ਦੇ ਬਾਰੇ ਕਦੇ ਬੋਲਣਾ ਨਹੀਂ। ਅੱਜ ਦਾ ਜਿਹੜਾ ਉਹਨਾਂ ਦਾ ਬਿਆਨ ਹੈ।
ਇੱਕ ਮਿੰਟ, ਇੱਕ ਮਿੰਟ, ਰਿਸ਼ਤੇਦਾਰੀ ਹੈ ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ, ਕੱਟੜ ਨੇ। ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ, ਘਰੋਂ ਲੈ ਕੇ ਜਾਂਦੇ ਨੇ। ਇਹ ਨਹਿਰਾਂ ਮੰਗੀ ਜਾਂਦੇ ਇੱਥੋਂ। ਫਿਰ ਉਹਨੂੰ ਕਹ ਵੀ ਇਹ ਉਹ ਵੀ ਨਿਭਾ ਦਿਓ ਫਿਰ, ਜੇ ਰਿਸ਼ਤੇਦਾਰੀ ਹੈ ਤਾਂ ਨਿਭਾ ਤਾਂ ਦਿਓ ਫਿਰ। ਕੁ- ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ, ਇਹ ਕੁੜੀ ਦੇ ਘਰੋਂ ਨਹਿ- ਨਹਿਰ ਮੰਗੀ ਜਾਂਦੇ ਆ।
ਮਾਨ ਸਾਹਿਬ, ਕੱਲ੍ਹ ਦੀ ਜਿਹੜੀ ਮੀਟਿੰਗ ਹੋਈ ਆ bbmb ਦੀ, ਹੁਣ ਪਚਾਸੀ ਸੌ ਕਿਊਬਿਕ ਪਾਣੀ ਦੀ ਗੱਲ ਕੀਤੀ ਗਈ ਆ ਕਿ ਜਾਣਾ ਚਾਹੀਦਾ, ਕਿਵੇਂ ਰੋਕਿਆ ਜਾਊਗਾ ਹੁਣ?
ਕਿਵੇਂ ਜਾਊਗਾ, ਕਿਵੇਂ ਰੋਕਿਆ ਜਾਊਗਾ? ਰੋਕਿਆ ਤਾਂ ਹੋਇਆ ਜੀ।
ਮਤਲਬ ਫਿਰ ਆਪਾਂ
ਐਂ ਤਾਂ ਕੁਝ ਵੀ ਕਰ ਦੇਣਗੇ ਕੱਲ ਨੂੰ ਇਕੱਲੇ ਇਕੱਠੇ ਬਹਿ ਕੇ ਦੋਨੇ ਹਰਿਆਣਾ ਤੇ ਰਾਜਸਥਾਨ ਫੈਸਲਾ ਕਰ ਲਿਆ ਜੀ, ਪ- ਪੰਜਾਬ ਨੂੰ ਪਾਣੀ ਨਹੀਂ ਆਉਣਾ ਜੀ। ਐਂ ਕਿਵੇਂ ਕਰ ਦੇਣਗੇ? bbmb ਦਾ ਜਿਹੜਾ ਰੂਲ ਹੈ, ਉਹਦੇ ਸੱਠ ਪਰਸੈਂਟ ਸਾਡਾ ਹੈ। ਪੰਜਾਬ ਫਾਈਨਲ ਡਿਸੀਜਨ ਦਿੰਦਾ ਹੈ ਤੇ ਉਹਨਾਂ ਨੇ ਬਾ- ਪੰਜਾਬ ਨੂੰ ਬਾਈਪਾਸ ਕਿਵੇਂ ਕਰਕੇ ਪਚਾਸੀ ਸੌ ਲੈ ਜਾਣਗੇ? ਲੈ ਕੇ ਦਿਖਾਉਣ।
ਸੀਐਮ ਸਾਹਿਬ, ਇੱਥੇ ਇੱਥੇ ਤੇ ਤਾਲਾ ਲਾ ਕੇ ਤਾਲਾ ਲਾ ਕੇ ਇੱਥੇ ਤੇ
ਅਫਸਰ ਪੰਜਾਬ ਦੇ ਲੱਗੇ ਹੋਏ ਸੀਗੇ, ਡਾਇਰੈਕਟਰ ਪੰਜਾਬ ਦਾ ਸੀਗਾ, ਉਸ ਨੂੰ ਬਦਲ ਦਿੱਤਾ ਗਿਆ। ਹੋਰ ਜਿਹੜੇ ਥੱਲੇ ਅਫਸਰ
ਮੈਂ ਪੰਜਾਬ ਦਾ ਜੀ, ਜਿੰਨੇ ਮਰਜ਼ੀ ਅਫਸਰ ਬਦਲ ਦਿਓ, ਸਾਰੀ bbmb ਚਾਹੇ ਤੁਸੀਂ ਹਰਿਆਣੇ ਦੇ ਅਫਸਰਾਂ ਨਾਲ ਭਰ ਲਓ, ਠੀਕ ਹੈ, ਪਰ ਮੈਂ ਬੈਠਾ ਨਾ ਤੇ ਲੋਕਾਂ ਨੇ ਪੁ- ਸਾਨੂੰ ਚੁਣ ਕੇ ਭੇਜਿਆ ਹੈ ਨਾ।
ਅਫਸਰ ਨੱਕਾ ਖੋਲਣਗੇ?
ਸੀਐਮ ਸਾਹਿਬ, ਇਹ ਕਿਹਾ ਜਾ ਰਿਹਾ,
ਜਿਹੜੇ ਤੇ ਸਰਕਾਰ ਆਰਡਰ ਨਹੀਂ ਕਰਦੀ, ਕਿਵੇਂ ਕਰ ਦੇਣਗੇ ਅਫਸਰ?
ਹੂੰ
bbmb ਕੋਈ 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 ਐਦਾਂ ਦੀ ਅਥਾਰਟੀ ਹੈ ਕਿ ਜਿਹੜੀ ਜਿਹੜੀ ਸੰਵਿਧਾਨ ਤੋਂ ਉੱਪਰ ਹੈ ਜਾਂ ਜਿਹੜੀ ਜਿਹੜੀ ਟ੍ਰੀਟੀਆਂ ਤੋਂ ਉੱਪਰ ਹੈ?
ਕਿਉਂਕਿ
ਮੈਂ ਫੇਰ ਕਹਿਣਾ, ਜਿਹੜਾ ਤੁਸੀਂ ਕਹਿੰਦੇ ਹੋ ਇੰਡਸ ਟ੍ਰੀਟੀ ਅਸੀਂ ਰੱਦ ਕਰਤੀ, ਉਹਦਾ ਪਾਣੀ ਜਿਹੜਾ ਉਹ ਤੁਸੀਂ ਸਾਨੂੰ ਦੇ ਦਿਓ ਤੇ ਅੱਗੇ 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 ਅਸੀਂ ਦੇ ਦਾਂਗੇ, ਸਾਨੂੰ ਕੀ ਪ੍ਰੋਬਲਮ?
ਰਵਨੀਤ ਬਿੱਟੂ ਨੇ ਵੀ ਗੱਲ ਕਹੀ, ਕਹਿੰਦੇ ਕਿ ਜਦੋਂ ਮੀਟਿੰਗ ਹੋਈ ਉਸ ਦੇ ਵਿੱਚ ਸੀਐਮ ਸਾਹਿਬ ਆਪਣਾ ਪੱਖ ਜਿਹੜਾ ਉਹ ਚੱਜ ਨਾਲ ਨਹੀਂ ਰੱਖ ਪਾਏ, ਪੰਜਾਬ ਦੀ ਟੀਮ ਚੱਜ ਨਾਲ ਪੱਖ ਨਹੀਂ ਰੱਖ ਪਾਈ। ਇਹ ਸਿੱਧੇ ਤੌਰ ਤੇ ਟਵੀਟ ਕੀਤਾ ਰਵਨੀਤ ਬਿੱਟੂ ਉਹਨਾਂ ਨੇ ਕਿਹਾ।
ਕੌਣ ਕਹਿੰਦਾ?
ਅਵਿਨਾਸ਼ ਖੰਨਾ ਨੇ ਵੀ ਕਿਹਾ ਜੀ ਕਿ
ਰਵਨੀਤ ਬਿੱਟੂ ਰਾਜਸਥਾਨ ਤੋਂ ਐਮਪੀ ਹੈ, ਰਾਜ ਸਭਾ ਦਾ। ਉਹਦਾ ਉਹ ਤੇ ਯਕੀਨ ਨਹੀਂ ਹੈਗਾ ਮੈਨੂੰ। ਰਾਜਸਥਾਨ ਤੋਂ ਐਮਪੀ ਕੀ ਜਵਾਬ ਦੇਊਗਾ ਉੱਥੇ ਜਾ ਕੇ? ਫਿਰ ਉਹ ਉਹ ਉੱਥੇ ਜਾ ਕੇ ਉਹਨਾਂ ਦੇ ਹੱਕ 'ਚ ਬੋਲ ਪਊਗਾ। ਜਿਹੜੇ ਬੰਦੇ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿਹੜੀ ਪਾਰਟੀ 'ਚ ਹੋਵੇ ਤੇ ਕੀ ਕੀ ਗੱਲਾਂ ਕਰਦੇ ਹੋ, ਹੋਰ ਗੱਲ ਵਧੀਆ ਗੱਲ ਕਰ ਲਓ ਯਾਰ ਕੋਈ।
ਸੀਐਮ ਸਾਹਿਬ, ਕਰੰਟ ਸਿਚੁਏਸ਼ਨ ਕੀ ਹੈ?
ਸਰ ਸਰ ਕਿਤੇ ਸਰ
ਭਾਖੜਾ ਭਾਖੜਾ ਡੈਮ ਤੋਂ ਰਿਲੀਜ਼ ਹੋਇਆ ਜੀ ਪਾਣੀ? ਕਰੰਟ ਸਿਚੁਏਸ਼ਨ ਕੀ ਹੈ?
ਕੋਈ ਭਾਖੜਾ ਡੈਮ ਤੋਂ ਕੋਈ ਰਿਲੀਜ਼ ਨਹੀਂ ਕਰੂਗਾ, ਇੱਥੋਂ ਰਿਲੀਜ਼ ਹੋਊਗਾ ਜਿਹੜਾ ਹੋਊਗਾ।
ਨਹੀਂ, ਭਾਖੜੇ ਤੋਂ ਪਿੱਛੋਂ ਰਿਲੀਜ਼ ਹੋ ਕੇ ਇੱਥੇ ਕੋਈ ਪਾਣੀ ਆਇਆ? ਕਰੰਟ ਸਿਚੁਏਸ਼ਨ ਕੀ ਹੈ ਜੀ?
ਨਹੀਂ ਨਹੀਂ ਆ ਸਕਦਾ।
ਅੱਛਾ, ਪਿੱਛੋਂ ਕੋਈ ਰਿਲੀਜ਼ ਨਹੀਂ ਹੋਇਆ।
ਨਹੀਂ, ਸੇਮ ਸਟੇਟਸ ਹੈ ਜੋ ਕੱਲ ਸੀ, ਜੋ ਪਰਸੋਂ ਸੀ, ਉਹੀ ਰਹੂਗਾ, ਇਹੀ ਰਹੂਗਾ।
ਸੀਐਮ ਸਾਹਿਬ,
ਇੱਕੀ ਮਈ ਤੋਂ ਬਾਅਦ ਲੈ ਲੈਣਾ ਆਪਦਾ। ਇਹਨਾਂ ਦਾ ਹਿਸਾਬ ਇੱਕੀ ਮਈ ਤੋਂ ਇੱਕੀ ਮਈ ਤੱਕ ਹੁੰਦਾ। ਇੱਕੀ ਮਈ ਤੋਂ ਬਾਅਦ ਇਹਨਾਂ ਦਾ ਜਿੰਨਾ ਕੋਟਾ ਬਣਦਾ ਦੇ ਦਾਂਗੇ।
ਸਰ ਸਰ ਇੱਕ ਇੱਕ ਪਿਛਲੇ ਲੰਬੇ ਅਰਸੇ ਤੋਂ ਆਪਣੀ ਸਰਕਾਰ ਤਾਂ ਹੁਣ ਆਈ ਹੈ, ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੀਆਂ ਕੋਟੇ ਦੀਆਂ ਭਰਤੀਆਂ ਉਹ ਬਿਲਕੁਲ ਨਹੀਂ ਹੋ ਰਹੀਆਂ, ਬਿਲਕੁਲ ਬੰਦ ਹੈ।
ਜਿਹੜਾ ਪਾਣੀ ਦੇ ਲੈਵਲ,
ਇਸ ਵੇਲੇ ਹਾਲਾਤ ਇਹ ਹੈ ਵੀ bbmb ਦੇ ਵਿੱਚ ਪੰਜਾਬ ਦੇ ਕਰਮਚਾਰੀ ਘੱਟ ਹੈ, ਹਰਿਆਣੇ ਦੇ ਕਰਮਚਾਰੀ ਜ਼ਿਆਦਾ ਆਏ ਨੇ ਤੇ ਇੱਕ ਤਰ੍ਹਾਂ ਦਾ ਇਹ ਪ੍ਰੈਸ਼ਰ ਵੀ ਹੈਗਾ bbmb 'ਚ।
ਅਸੀਂ ਤਾਂ ਨਹੀਂ ਨਹੀਂ ਅਸੀਂ ਤਾਂ ਸਾਰੇ ਅਫਸਰਾਂ ਨੇ ਜਿਹੜੀਆਂ ਅਸਾਮੀਆਂ ਨੇ ਪੰਜਾਬ ਵੱਲੋਂ ਅਸੀਂ ਭਰ ਰਹੇ ਹਾਂ। ਇਸੇ ਕਰਕੇ ਤਾਂ ਕਹਿੰਦੇ ਕਿ ਸੱਠ ਪਰਸੈਂਟ ਤਾਂ ਸਾਡਾ ਹਿੱਸਾ ਉਹ ਚ। ਪਹਿਲਾਂ ਵਾਲਿਆਂ ਨੇ ਨਹੀਂ ਧਿਆਨ ਦਿੱਤਾ, ਇਹ ਪਹਿਲਾਂ ਵਾਲਿਆਂ ਦੇ ਕੰਡੇ ਬੀਜੇ ਹੋਏ ਨੇ ਅਸਲ 'ਚ, ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ। ਇਹ ਆਹ ਜਿਹੜੇ ਦੋ ਤਿੰਨ ਮਹੀਨੇ ਮੰਗਦੇ ਨੇ, ਉਹਨਾਂ ਦੇ ਅਫਸਰ ਕਹਿੰਦੇ ਪਹਿਲਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ, ਸਾਨੂੰ ਮਿਲ ਜਾਂਦਾ ਹੁੰਦਾ ਸੀ ਪਹਿਲਾਂ। ਹੁਣ ਕੌਣ ਸੀਗੇ? ਮਹਿਲਾਂ ਵਾਲੇ ਸੀਗੇ ਜੀ। ਉਹਨਾਂ ਨੂੰ ਟੂਟੀਆਂ ਦਾ ਕੀ ਪਤਾ ਜੀ, ਉਹਨਾਂ ਨੂੰ ਖਾਲਾਂ ਦਾ ਕੀ ਪਤਾ ਜੀ, ਉਹਨਾਂ ਨੂੰ ਕੱਸੀਆਂ ਦੇ ਨੱਕਿਆਂ ਦਾ ਕੀ ਪਤਾ ਜੀ, ਮੋਗਿਆਂ ਦਾ ਕੀ ਪਤਾ ਜੀ। ਉਦੋਂ ਪਹਿਲਾਂ ਜਿਹੜੇ ਸੀ ਉਹ ਵੀ ਉਹ ਵੀ ਜਿਹੜੇ ਐਲੀਟ ਕਲਾਸ ਹੈ, ਉਹਨਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ, ਉਹਨਾਂ ਨੂੰ ਕੀ ਪਤਾ ਜੀ ਪਾਣੀ ਕੀ ਹੁੰਦਾ।
ਸੀਐਮ ਸਾਹਿਬ, ਤੁਸੀਂ ਹੁਣ
ਸੀਐਮ ਸਾਹਿਬ
ਉਹ ਉਹ ਤਾਂ ਜਿੱਦੇ ਜਿੱਦੇ ਕਹੀ ਲੈ ਕੇ ਨਾਲ ਗੰਡਾਸਾ ਲੈ ਕੇ ਗਏ, ਉਹਨਾਂ ਨੂੰ ਪਤਾ ਲੱਗਦਾ।
ਸੀਐਮ ਸਾਹਿਬ, ਤੁਹਾਡੇ ਕੋਲ ਮੌਕਾ ਹੈ ਹੁਣ, ਜਿਹੜੇ ਕੰਡੇ ਬੀਜੇ ਗਏ ਸੀ ਉਹਨਾਂ ਨੂੰ ਕੱਢ ਕੇ।
ਦੋ ਮਿੰਟ ਦੋ ਮਿੰਟ ਪਾਣੀ ਦੀ ਵਾਰੀ ਲੇਟ ਪਿੱਛੇ ਬੰਦਾ ਵੱਢ ਦਿੰਦੇ ਆ। ਇਹਨੂੰ ਪਾਣੀ ਦੀ ਵੈਲਿਊ ਕਿੱਥੇ ਪਤਾ ਇਹਨਾਂ ਨੂੰ? ਜਿਹੜੇ ਥੱਲੇ ਗਰਾਊਂਡ ਤੋਂ ਆਇਆ ਉਹਨੂੰ ਪਤਾ ਲੱਗਦਾ ਨਾ।
ਸੀਐਮ ਸਾਹਿਬ ਸੀਐਮ ਸਾਹਿਬ ਰਿਜ਼ਰਵਾਇਰ ਦੇ ਵਿੱਚ ਪਾਣੀ ਦਾ ਲੈਵਲ,
ਨਾਇਬ ਸਿੰਘ ਸੈਣੀ ਦਾ ਕਹਿੰਦੇ ਬਾਬੇ ਕਨ੍ਹਈਏ ਦੀ ਗੱਲ ਕਰਦੇ ਆ, ਪਾਣੀ ਪਿਲਾਇਆ ਸਾਰੀ।
ਹੈਗੇ ਕਨ੍ਹਈਏ ਦੇ ਵਾਰਸ ਹੈਗੇ ਬਾਬਾ ਕਨ੍ਹਈਆ ਜੀ ਦੇ, ਭਾਈ ਕਨ੍ਹਈਆ ਜੀ ਦੇ ਵਾਰਸਾਂ। ਪੀਣ ਨੂੰ ਤਾਂ ਨਹੀਂ ਮਨਾ ਕਰ ਰਹੇ, ਦੇ ਰਹੇ ਆ। ਤੇ ਤੁਹਾਨੂੰ ਅਚਾਨਕ ਤੁਹਾਡਾ ਸਰੀ ਜਾਂਦਾ ਸੀ, ਅਚਾਨਕ ਤੁਹਾਨੂੰ ਪਚਾਸੀ ਸੌ ਦੀ ਕਿੱਥੋਂ ਲੋੜ ਪੈ ਗਈ? ਤੁਸੀਂ ਇਹਦਾ ਮਤਲਬ ਤੁਸੀਂ ਉਹਨੂੰ ਸਿੰਚਾਈ ਵਾਸਤੇ ਵਰਤਣਾ, ਤੇ ਸਾਡੀ ਵੀ ਸਿੰਚਾਈ ਦਾ ਟਾਈਮ ਆ ਗਿਆ। ਸਾਡੇ ਵੀ ਲੋਕਾਂ ਦੀ ਡਿਮਾਂਡ ਆਉਣ ਲੱਗੀ ਵੀ ਨਹਿਰਾਂ 'ਚ ਕੱਸੀਆਂ 'ਚ ਪਾਣੀ ਛੱਡੋ ਜੀ, ਜਿੱਥੇ ਜਿੱਥੇ ਪਹੁੰਚ ਗਿਆ।
ਸੀਐਮ ਸਾਹਿਬ,
ਸੀਐਮ ਸਾਹਿਬ ਸੀਐਮ ਸਾਹਿਬ ਪੌਂਗ ਡੈਮ ਦੀ ਗੱਲ ਕੀਤੀ ਜਾਂਦੀ ਸੀ, ਉਹਦਾ ਵੀ ਪਾਣੀ ਦਾ ਲੈਵਲ ਘੱਟ ਹੈਗਾ।
ਐਂਡ ਦੇ ਵਿੱਚ ਪੰਜਾਬੀਆਂ ਨੂੰ ਕੀ ਆਸ਼ਵਾਸਨ ਦੇਣਾ ਚਾਹੁੰਦੇ ਹੋ?
ਰਣਜੀਤ ਸਾਗਰ ਡੈਮ ਦੀ ਵੀ ਗੱਲ ਕਰ ਰਹੇ ਆ, ਭਾਖੜਾ ਦਾ ਸਾਰੇ ਲੈਵਲ ਡਾਊਨ ਹੈਗੇ ਨੇ।
ਘੱਟ ਹੈ,
ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਕਿ ਨਹਿਰੀ ਪਾਣੀ ਹਰ ਥਾਂ ਤੇ ਪਹੁੰਚਾਇਆ ਜਾਣਾ, ਜੇ ਲੈਵਲਸ ਘੱਟ ਨੇ ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਮੈਨੇਜ ਕੀਤਾ ਜਾਏਗਾ?
ਅਸੀਂ ਆਪਣਾ ਤਾਂ ਵਰਤ ਲਾਂਗੇ ਜੀ, ਪਰ ਆਹ ਜਿਹੜੇ ਡਾਕਾ ਮਾਰ ਰਹੇ ਨੇ, ਜਿਹੜਾ ਹੱਕ ਹੀ ਨਹੀਂ ਬਣਦਾ ਉਹਨਾਂ ਦਾ, ਕਿਹੜੇ ਕਿਹੜੇ ਕਾਨੂੰਨ ਮੁਤਾਬਕ ਉਹ ਕਹਿੰਦੇ ਨੇ ਪਚਾਸੀ ਸੌ ਦੇ ਦਿਓ ਸਾਨੂੰ, ਜਾਂ bbmb ਕਿਵੇਂ ਡਿਕਟੇਟ ਕਰ ਲੂਗੀ ਪੰਜਾਬ ਨੂੰ ਜੀ?
ਚਾਹੇ ਜਿੱਥੋਂ ਮਰਜ਼ੀ ਕਰਮਚਾਰੀ ਲਿਆਉਣ, ਜੋ ਮਰਜ਼ੀ ਕਰਨ, ਜਿੰਨੇ ਚਿਰ ਸਰਕਾਰ ਅਲਾਉ ਨਹੀਂ ਕਰਦੀ, bbmb ਨਹੀਂ ਕਰ
ਜਦੋਂ ਮੁੱਖ ਮੰਤਰੀ ਸਾਹਿਬ ਹੜ੍ਹ ਆਏ, ਪੰਜਾਬ ਨੂੰ ਭੁਗਤਣਾ ਪਿਆ।
ਅੱਛਾ ਗੱਲ ਸੁਣੋ, ਹੜ੍ਹਾਂ ਦੀ ਗੱਲ ਦੱਸਦਾ। ਹੜ੍ਹ ਆਏ, ਹਰਿਆਣੇ ਨੂੰ ਕਿਹਾ ਪਾਣੀ ਲੈ ਲਓ, ਕਹਿੰਦੇ ਨਾ ਜੀ ਸਾਨੂੰ ਤਾਂ ਨਹੀਂ ਚਾਹੀਦਾ, ਛੇ ਹਜ਼ਾਰ ਹੀ ਚਾਹੀਦਾ ਸਾਨੂੰ ਤਾਂ। ਅਸੀਂ ਕਿਹਾ ਲਿਖ ਕੇ ਦਿਓ, ਲਿਖ ਕੇ ਲਿਆ ਚੀਫ ਸੈਕਟਰੀ ਤੋਂ ਉਹਨਾਂ ਤੋਂ। ਰਾਜਸਥਾਨ ਨੂੰ ਕਿਹਾ ਪਾਣੀ ਲੈ ਲਓ, ਨਾ ਜੀ ਸਾਨੂੰ ਨਹੀਂ ਚਾਹੀਦਾ ਜੀ, ਡੁੱਬਣ ਨੂੰ ਅਸੀਂ ਰੱਖੇ ਹਾਂ, ਮਰਨ ਨੂੰ ਅਸੀਂ ਰੱਖੇ ਹਾਂ, ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੋਵੇ ਸਾਨੂੰ ਦਿਓ ਜੀ, ਇਹ ਜੋ ਸਾਨੂੰ ਦਿਓ ਜੀ, ਇਹ ਨਹੀਂ ਹੋ ਸਕਦਾ।
ਬੀਜੇਪੀ ਰਾਜਨੀਤੀ ਕਰ ਰਹੀ ਹੈ ਪਾਣੀ ਦੀ ਲੋੜ।
ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ। ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਆਪਸ ਚ ਮਿਲੀਆਂ ਹੋਈਆਂ, ਕਿਉਂਕਿ ਰਾਜਸਥਾਨ 'ਚ ਵੀ ਉਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਕੱਲ bbmb 'ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ। ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ ਹੈ, ਕੁਝ ਪਾਣੀ ਹਰਿਆਣੇ ਦੇ ਥਰੂ ਰਾਜਸਥਾਨ ਨੂੰ ਜਾਂਦਾ ਹੈ। ਰਾਜਸਥਾਨ ਵਾਲਿਆਂ ਨੇ ਸਾਡੇ ਨਾਲ ਗੱਲ ਕੀਤੀ, ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ, ਇਸ ਤੋਂ ਛੱਡੀ ਜਾਂਦੇ ਸਾਰਾ। ਸੋ ਜਦੋਂ ਤਾਂ ਉੱਥੇ ਹੋਰ ਹੋਰ ਸਰਕਾਰ ਹੁੰਦੀ ਹੈ ਉਦੋਂ ਗੱਲ ਹੋਰ ਹੁੰਦੀ ਹੈ। ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ, ਹਰਿਆਣੇ ਨੇ ਕਿਹਾ ਹਾਂਜੀ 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 ਚਲੋ ਜੀ, ਹਾਂ ਵਾਲਿਆਂ ਨੇ ਹਾਂ ਕਹੀ, ਹਾਂ ਵਾਲਿਆਂ ਨੇ ਹਾਂ ਕਹੀ, ਚਲੋ ਜੀ ਲਿਆਓ ਜੀ, ਛੱਡੋ ਜੀ ਨੱਕਾ ਇੱਥੋਂ ਛੱਡੋ ਜੀ ਪਚਾਸੀ ਸੌ। ਕਿਵੇਂ ਛੱਡ ਲਓ ਪਚਾਸੀ ਸੌ? ਘਰ ਦਾ ਰਾਜ ਇਹਨਾਂ ਦਾ। ਹਾਂ ਇਹ ਗੱਲ ਤਾਂ ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ, ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ। ਆਹ ਹਰਜੋਤ ਬੈਠਾ, ਇਹਦਾ ਇੱਥੋਂ ਐਮਐਲਏ ਆ, ਨੰਗਲ ਅਨੰਦਪੁਰ ਸਾਹਿਬ, ਇੱਥੋਂ ਨਹਿਰਾਂ ਜਾਂਦੀਆਂ ਸਾਰੀਆਂ, ਠੀਕ ਹੈ ਜੀ। ਇੱਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀਗਾ, ਹੁਣ ਦਸ ਹਜ਼ਾਰ ਏਕੜ ਨੂੰ ਪਾਣੀ ਵਾਸਤੇ ਪਾਈਪਾਂ ਦੱਬੀਆਂ ਨੇ। ਨਹਿਰ ਤੁਹਾਡੇ ਮੈਨੂੰ ਉਹ ਜੰਡਾਲੀ ਪਿੰਡ ਹੈ,
ਨਾਲ ਦਾ ਪਿੰਡ ਭਬੌਰ ਸਾਹਿਬ ਪਾਣੀ ਹੈ ਨਹੀਂ, ਨਾਲ ਦਾ।
ਬੱਬਨਪੁਰ ਬੱਬਨਪੁਰ ਪਿੰਡ ਹੈ, ਜੰਡਾਲੀ ਪਿੰਡ ਹੈ ਖੰਨੇ ਕੋਲੇ, ਜਲ ਕੋਲੇ, ਉਹਨਾਂ ਦੇ ਖੇਤਾਂ ਵਿੱਚ ਦੀ ਨਹਿਰਾਂ ਜਾਂਦੀਆਂ ਨੇ, ਉੱਥੇ ਮੋਗੇ ਹੈ ਨਹੀਂ। ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ ਵਿੱਚ ਦੀ ਨੇ, ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ। ਹੁਣ ਜਾ ਕੇ ਕਿਤੇ ਮੋਗੇ ਨਵੇਂ ਬਣਾ ਕੇ ਅਸੀਂ ਪਾਈਪਾਂ ਦੱਬ ਕੇ ਪਿੰਡਾਂ ਨੂੰ ਪਾਣੀਆਂ, ਕੱਸੀਆਂ, ਜਿਹੜੇ ਕੱਸੀਆਂ ਦਾ, ਸੂਇਆਂ ਦਾ, ਰਜਵਾਹਿਆਂ ਦਾ ਪਾਣੀ ਦੇ ਰਹੇ।
ਸੀਐਮ ਸਾਹਿਬ, ਪਿਛਲੇ ਸਮੇਂ ਤੋਂ ਪਿੰਡਾਂ ਵਾਲੇ ਪੀਣ ਵਾਲੇ ਪਾਣੀ ਤੋਂ ਤਿਲਦੇ, ਲੇਕਿਨ ਹੁਣ ਜਿਹੜੀ ਸਪਲਾਈ ਚੌਵੀ ਘੰਟੇ ਕੀਤੀ ਹੈ, ਨਹਿਰੀ ਪਾਣੀ ਦਿੱਤਾ, ਇਹ ਪਾਣੀ ਬਚਾਉਣ।
ਫਿਰ ਤਾਂ ਹੀ ਤਾਂ ਕਹਿੰਦੇ ਅਸੀਂ ਆਪਣਾ ਪਾਣੀ ਵਰਤਣ ਲੱਗ ਗਏ ਆਪਣਾ, ਅਸੀਂ ਉਹਨਾਂ ਦਾ ਹੱਕ ਨਹੀਂ ਮਾਰ ਰਹੇ, ਜਿੰਨਾ ਉਹਨਾਂ ਦਾ ਬਣਦਾ ਉਹਨੂੰ ਦਿੰਨੇ ਆ। ਜਦ ਇੱਕ ਉਹਨਾਂ ਨੇ ਦਿੱਤਾ ਨਹੀਂ, ਉਹਨਾਂ ਨੇ ਦਸ ਮਹੀਨੇ 'ਚ ਹੀ ਵਰਤ ਲਿਆ, ਦੋ ਮਹੀਨੇ ਕਹਿੰਦੇ ਸਾਨੂੰ ਹੁਣ ਫਾਲਤੂ ਦੇ ਦਿਓ।